ਆ ਜਿਹੜੇ ਦਿੱਲੀ ਦੇ ਲੁਟੇਰੇ ਆਏ ਸੀ ਉਹ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੀ ਕਿਸਾਨਾਂ ਦੀ ਜ਼ਮੀਨ ਖੋਣ ਤਕਰੀਬਾ ਦੀ ਜ਼ਮੀਨ ਖੋਣ ਵਾਸਤੇ ਆਏ ਸੀ ਪਰ ਪੰਜਾਬ ਦੇ ਲੋਕਾਂ ਦੀ ਸ਼ਕਤੀ ਸਾਹਮਣੇ ਉਹ ਖੜ ਨਹੀਂ ਸਕੇ ਤੇ ਉਹਨਾਂ ਨੂੰ ਆਪਣੇ ਕਦਮ ਵਾਪਸ ਲੈਣੇ ਪਏ ਸੋ ਮੈਂ ਵਧਾਈ ਦੇਣਾ ਚਾਹੁੰਨਾ ਸਮੂਹੀ ਪੰਜਾਬ ਦੀ ਜਨਤਾ ਨੂੰ ਤੇ ਖਾਸ ਕਰਕੇ ਸ਼ਰਮੇ ਅਕਾਲੀ ਦੇ ਵਰਕਰਾਂ ਨੂੰ ਜਿਨ੍ਹਾਂ ਨੇ ਡਟ ਕੇ ਉਹਨਾਂ ਦੇ ਖਿਲਾਫ ਕੋ ਧੰਨੇ ਦਿੱਤੇ ਜਿਹਦੇ ਕਰਕੇ ਉਹ ਮਜਬੂਰ ਹੋਣ ਉਹਨਾਂ ਨੂੰ ਵਾਪਸ ਜਾਣਾ ਪਿਆ ਸੋ ਇਸ ਕਰਕੇ ਉਸੇ ਸੰਬੰਧ ਵਿੱਚ ਫਰੋਮ ਮੇ ਕਾਲੀ ਦਲ ਮੋਗੇ ਵਿੱਚ ਇੱਕ ਫਤਿਹ ਰੈਲੀ ਪੰਜਾਬ ਦੇ ਲੋਕਾਂ ਦੀ ਫਤਿਹ ਦੀ ਰੈਲੀ ਅਸੀਂ ਇੱਥੇ 31 ਤਰੀਕ ਨੂੰ ਅਧਿਕ ਕਰਾਂਗੇ ਤੇ ਨਾਲੇ ਅਸੀਂ ਪਲਾਨ ਦੱਸਾਂਗੇ ਕਿ ਕਿਵੇਂ ਪੰਜਾਬ ਨੂੰ ਬਚਾਉਣਾ ਹੈ ਅਗਲੇ ਡੇਢ ਸਾਲ ਚ ਕਿਉਂਕਿ ਜਿੰਨੀ ਦੇਰ ਆ ਰਹਿਣਗੇ ਜਿੰਨੇ ਦਿਨ ਇੱਥੇ ਰਾਜ ਕਰਨਗੇ ਇਹਨਾਂ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਕਾਲੀ ਦਲ ਹੀ ਸ਼ਰਮ ਨੇ ਕਾਲੀ ਦਲ ਜਿਹੜੀ ਪੰਜਾਬੀਆਂ ਦੀ ਆਪਣੀ ਜਥੇਬੰਦੀ ਆਪਣੀ ਫੌਜ ਹੈ ਕਾਲੀ ਦਲ ਹੀ ਬਚਾ ਸਕਦੀ ਹੈ ਅੱਜ ਦਿੱਲੀ ਦਿੱਲੀ ਵਾਲੀਆਂ ਪਾਰਟੀਆਂ ਅਕਲ ਨਾਲ ਇੱਥੇ ਲੁੱਟਣਾਉਂਦੇ ਆ ਬਾਕੀ ਮੈਂ ਅੱਜ ਜਿਹੜਾ ਹਲਕਾ ਧਰਮਕੋਟ ਦੀ ਇੱਕ ਅਸੀਂ ਕਮੇਟੀ ਬਣਾਈ ਹੈ ਉਹ ਲਿਸਟ ਮੈਂ ਅੱਜ ਰਿਲੀਜ਼ ਕਰ ਰਿਹਾ ਇਹਦੀ ਕਾਪੀ ਤੁਹਾਨੂੰ ਤੁਸੀਂ ਇਹਦੀ ਫੋਟੋਕਾਪੀ ਕਰਕੇ ਆ ਸਾਰਿਆਂ ਨੂੰ ਰਿਲੀਜ਼ ਕਰ ਦਿਓ ਧਰਮਕੋਟ ਦਾ ਹਲਕਾ ਹੀ ਗੱਲ ਨੂੰ ਗਿਆ ਉਹ ਅਸੀਂ ਬਹਿ ਕੇ ਅਸੀਂ ਦਾ ਕਮੇਟੀ ਉਹ ਜਿਹੜੀ ਤਨ ਕੋਲਟੀ ਮੀਟ ਬਣਾਉਗੀ ਜਿਹੜੇ ਚਲਾਉਗੀ ਉਹਦੇ ਬਾਅਦ ਰੈਲੀ ਦੇ ਬਾਅਦ ਆਪਾਂ ਬਹਿ ਕੇ ਆਪਾਂ ਉਹਦਾ ਆਪਾਂ ਮਾਰੀ ਜਿੱਕਰ ਨੂੰ ਰੋਡ ਟੇਨ ਕੀਤਾ ਗਿਆ ਕੱਲ ਭਾਜਪਾ ਉਹਨੂੰ ਕੀਤਾ ਪਿਆ ਸੀ ਆਪਣੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਕੀਮਾਂ ਲੋਕਾਂ ਤੱਕ ਪਹੁੰਚਾ ਰਹੇ ਨੇਗੇ ਉਸ ਵਾਸਤੇ ਟ੍ਰੇਨ ਕੀਤਾ ਗਿਆ ਆਪਣੇ ਸੁਖਚਰਨ ਸਿੰਘ ਠੱਡੀਪਾਏ ਉਹਨੂੰ ਅਸੀਂ ਕਾਪੀ ਬੀਤ ਪ੍ਰਦਾਨ ਅਸੀਂ ਅਨਾਉਂਸ ਕਰ ਰਹੇ ਹਾਂ ਇੱਕ ਹੈਗਰ ਨਿਹਾਲ ਸਿੰਘ ਵਾਲੇ ਤੋਂ ਅਨੰਦ ਰਣਿੰਦਰ ਸਿੰਘ ਕਪੂਰਾ ਕਮ ਵਾਲਾ ਇਹਨਾਂ ਤੋਂ ਉਹਨਾਂ ਨੂੰ ਸੀਪ ਕੀਤਾ ਗਿਆ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੁਨੀਲ ਜਾਖੜ ਸਾਹਿਬ ਹੋਰਾਂ ਨੂੰ ਕੀਤਾ ਗਿਆ ਦੇਖੋ ਡੈਮੋਕ੍ਰੇਸੀ ਵਿੱਚ ਹਰ ਬੰਦੇ ਨੂੰ ਹੱਕ ਹੈ ਆਵਾਜ਼ ਫਾਉਣ ਦਾ ਆ ਤਾਈਓ ਮੈਂ ਗਿਆ ਨਾ ਆ ਜਿਹੜੇ ਦਿੱਲੀ ਵਾਲੇ ਲੁਟੇਰੇ ਆ ਆ ਡੈਮੋਕ੍ਰੇਸੀ ਨੂੰ ਖਤਮ ਕਰਨਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਖਤਮ ਕਰਨਾ ਚਾਹੁੰਦੇ ਆ ਕੁਚਲਾਉਣਾ ਚਾਹੁੰਦੇ ਆ ਇਹਨੂੰ ਐ ਨਹੀਂ ਪਤਾ ਪੰਜਾਬੀ ਪਿਆਰ ਦੇ ਭੁੱਖੇ ਆ ਜਿੰਨਾ ਤੱਕਾ ਕਰੋਗੇ ਉਨੀ ਜ਼ਬਰਦਸਤ ਉਹਨਾਂ ਮਗਰਮੱਟ